ਮੈਨੂੰ ਥਾਇਰਾਇਡ, ਬੀਪੀ, ਸ਼ੂਗਰ, ਬਹੁਤ ਸਾਰੀਆਂ ਪ੍ਰੋਬਲਮਾਂ ਸੀ। ਯੋਗੇ ਦੇ ਨਾਲ ਮੈਨੂੰ ਸਾਰਾ ਬਿਲਕੁਲ ਬਹੁਤ ਹੀ ਬੈਨੀਫਿਟ ਮਿਲਿਆ ਔਰ ਮੈਂ ਬਿਲਕੁਲ ਤੰਦਰੁਸਤ ਹੋ ਰਹੀ ਹਾਂ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਮਧੂ ਹੈ। ਮੈਂ 2 ਮਹੀਨੇ ਤੋਂ ਯੋਗਸ਼ਾਲਾ ਚ ਆ ਰਹੀ ਹਾਂ। ਮੈਨੂੰ ਚਿਕਨਗੁਨੀਆ ਦੀ ਪ੍ਰੋਬਲਮ ਸੀਗੀ। ਮੇਰੀ ਚਿਕਨਗੁਨੀਆ ਦੀ ਸਾਰੀ ਦਵਾਈ ਛੁੱਟ ਗਈ ਹੈ ਯੋਗ ਕਰਕੇ। ਸੀਐਮ ਮਾਨ ਸਰਕਾਰ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਮੈਂ Arun Gupta, District and Session Judge cum Chairman, District Legal Service Authority, Fatehgarh Sahib ਬੋਲ ਰਿਹਾ। ਅੱਜ ਨੈਸ਼ਨਲ ਲੋਕ ਅਦਾਲਤ ਦਾ ਦਿਹਾੜਾ ਹੈਗਾ। ਅਸੀਂ ਫਤਿਹਗੜ੍ਹ ਸਾਹਿਬ, ਖਮਾਣੋ ਤੇ ਅਮਲੋਹ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੇ ਹੁਕਮਾਂ ਦੇ ਤਹਿਤ ਅਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਹੁਕਮਾਂ ਦੇ ਤਹਿਤ ਅੱਜ ਨੈਸ਼ਨਲ ਲੋਕ ਅਦਾਲਤ ਦਾ ਇੱਥੇ ਆਯੋਜਨ ਕਰ ਰਹੇ ਹਾਂ। ਲੋਕ ਵੱਧ ਚੜ੍ਹ ਕੇ ਇਸ ਨੈਸ਼ਨਲ ਲੋਕ ਅਦਾਲਤ 'ਚ ਹਿੱਸਾ ਲੈ ਰਹੇ ਹੈ। ਤਕਰੀਬਨ ਅਸੀਂ 11,000 ਕੇਸ ਅਜੇ ਲਗਾਏ ਹੈ। ਐਗਜ਼ੈਕਟ ਫਿਗਰ 10,918 ਹੈਗੀ ਹੈ ਜਿਹੜੇ ਅਸੀਂ ਕੇਸ ਟੇਕ ਅਪ ਕਰ ਰਹੇ ਹਾਂ। ਇਹ ਫਿਗਰ ਵੱਧ ਵੀ ਸਕਦੀ ਹੈ, ਕਿਉਂਕਿ ਕਈ ਵਾਰ ਲੋਕੀ ਆ ਕੇ ਲੋਕ ਅਦਾਲਤ ਵਾਲੇ ਦਿਨ ਦਰਖਾਸਤ ਦੇ ਦਿੰਦੇ ਆ ਕਿ ਸਾਡਾ ਕੇਸ ਲੋਕ ਅਦਾਲਤ 'ਚ ਟੇਕ ਅਪ ਕੀਤਾ ਜਾਵੇ। ਤੇ ਤਕਰੀਬਨ ਸਾਨੂੰ ਉਮੀਦ ਹੈ ਕਿ ਅਸੀਂ ਅੱਜ ਤਕਰੀਬਨ 7.5 ਜਾਂ 8000 ਕੇਸਾਂ ਦਾ ਫੈਸਲਾ ਹੋ ਜਾਏਗਾ। ਇਹ ਫਿਗਰ ਵੱਧ ਵੀ ਸਕਦੀ ਹੈ। ਅੱਛਾ, ਇਹ ਜਿਹੜੀ ਸੰਖਿਆ ਹੈਗੀ ਹੈ, ਇਹ ਮੇਰੇ ਖਿਆਲ ਹਾਈਐਸਟ ਹੋਏਗੀ ਫਤਿਹਗੜ੍ਹ ਸਾਹਿਬ ਦੇ ਵਿੱਚ ਕਿ ਇੰਨੇ ਕੇਸ ਟੇਕ ਅਪ ਹੋ ਰਹੇ ਆ ਤੇ ਡਿਸਾਈਡ ਹੋ ਰਹੇ ਆ। ਤੇ ਮੈਂ ਤਾਂ ਲੋਕਾਂ ਨੂੰ ਇਹੋ ਕਹੂੰਗਾ ਕਿ ਨੈਸ਼ਨਲ ਲੋਕ ਅਦਾਲਤ ਜੋ ਹਰ 3 ਮਹੀਨੇ ਬਾਅਦ ਲੱਗਦੀ ਹੈਗੀ ਆ, ਉਹਦਾ ਫਾਇਦਾ ਉਠਾਉਣ, ਕਿਉਂਕਿ ਲੋਕ ਅਦਾਲਤ ਦੇ ਵਿੱਚ ਜਿਹੜਾ ਕੇਸ ਦਾ ਫੈਸਲਾ ਹੁੰਦਾ, ਉਹ ਆਪਸੀ ਰਜ਼ਾਮੰਦੀ ਨਾਲ ਹੁੰਦਾ ਹੈਗਾ ਤੇ ਕਿਸੇ 'ਚ ਦ੍ਵੇਸ਼ ਭਾਵ ਨਹੀਂ ਰਹਿੰਦਾ ਤੇ ਲੋਕੀ ਖੁਸ਼ੀ-ਖੁਸ਼ੀ ਘਰ ਜਾ ਸਕਦੇ ਆ। ਤੇ ਜਿਨ੍ਹਾਂ ਨੇ ਕੋਰਟ ਫੀਸ ਦੇ ਵੀ ਲੱਗੇ ਹੁੰਦੇ ਆ ਕਿ ਜਿਹਨੇ ਕਿਸੇ ਬੰਦੇ ਨੇ ਰਿਕਵਰੀ ਦਾ ਸੂਟ ਫਾਈਲ ਕੀਤਾ, ਉਹਦੇ ਚ ਕੋਰਟ ਫੀਸ ਲਗਾਉਣਾ ਪੈਂਦਾ, ਉਹ ਵੀ ਵਾਪਸ ਹੋ ਜਾਂਦਾ ਹੈ। ਮੈਂ ਲੋਕਾਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੂੰਗਾ ਕਿ ਨੈਕਸਟ ਲੋਕ ਅਦਾਲਤ ਸਤੰਬਰ 'ਚ ਹੋਣੀ ਹੈ। ਜਿਨ੍ਹਾਂ ਦੇ ਕੇਸ ਹੁਣ ਵੀ ਕੋਰਟਾਂ 'ਚ ਚੱਲ ਰਹੇ ਆ, ਫਤਿਹਗੜ੍ਹ ਸਾਹਿਬ ਚੱਲ ਰਹੇ ਆ, ਅਮਲੋਹ ਚੱਲ ਰਹੇ ਆ, ਖਮਾਣੋ ਚੱਲ ਰਹੇ ਆ, ਉਹ ਸਾਨੂੰ ਦਰਖਾਸਤਾਂ ਦੇ ਸਕਦੇ ਆ। ਅਸੀਂ ਉਹਨਾਂ ਦੇ ਕੇਸ ਪ੍ਰੀ ਲਿਟੀਗੇਟਿਵ ਕੋਰਟ 'ਚ ਟੇਕ ਅਪ ਕਰਕੇ ਦੂਜੀ ਪਾਰਟੀ ਨੂੰ ਸਮਝਾ ਕੇ ਸਮਝੌਤਾ ਕਰਵਾ ਸਕਦੇ ਹਾਂ।
ਕਿਸ ਤਰ੍ਹਾਂ ਦੇ ਕੇਸ ਇਸ ਲੋਕ ਅਦਾਲਤ 'ਚ ਰੱਖੇ ਜਾ ਰਹੇ ਨੇ?
ਇਸ ਲੋਕ ਅਦਾਲਤ ਜੀ ਹਰ ਤਰ੍ਹਾਂ ਦੇ civil suits plus compoundable offences ਹੈ, ਜਿਹੜੇ ਕ੍ਰਿਮੀਨਲ ਕੇਸਿਸ, ਉਹ ਰੱਖੇ ਜਾ ਰਹੇ ਆ।
ਅਤੇ ਪ੍ਰੀ ਲਿਟੀਗੇਟਿਵ ਕੇਸਿਸ ਵੀ ਰੱਖੇ ਜਾ ਰਹੇ ਆ। ਪ੍ਰੀ ਲਿਟੀਗੇਟਿਵ ਕੇਸਿਸ ਉਹ ਹੈ ਕਿ ਜਿੱਦਾਂ ਸਪੋਜ਼ ਕਰੋ ਕਿਸੇ ਨੇ ਬੈਂਕ ਤੋਂ ਕਰਜ਼ਾ ਲਿੱਤਾ, ਉਹਦੀ ਕਿਸ਼ਤਾਂ ਟੁੱਟ ਗਈਆਂ ਨੇ, ਬੈਂਕ ਨੇ ਰਿਕਵਰੀ ਦਾ ਸੂਟ ਫਾਈਲ ਕਰਨਾ, ਪਰ ਬੈਂਕ ਨੇ ਹਾਲੇ ਰਿਕਵਰੀ ਦਾ ਸੂਟ ਫਾਈਲ ਨਹੀਂ ਕੀਤਾ। ਉਹ ਪਹਿਲਾਂ ਹੀ ਬੈਂਕ ਨੇ ਸਾਨੂੰ ਦਰਖਾਸਤ ਦਿੱਤੀ ਹੈ, ਅਸੀਂ ਉਸ ਪਾਰਟੀ ਨੂੰ ਬੁਲਾ ਲਿੱਤਾ ਤੇ ਉਹਦਾ ਆਪਸੀ ਰਜ਼ਾਮੰਦੀ ਨਾਲ, ਸਹਿਮਤੀ ਨਾਲ ਫੈਸਲਾ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਕੋਰਟ ਦੇ ਵਿੱਚ ਜਿਹੜੇ ਕੇਸਿਸ ਦਾ ਬਰਡਨ ਹੈਗਾ, ਉਹ ਘਟ ਸਕੇ।